ਸਰ ਆਪਸੀ ਸਮਾਤਰ ਹਸਪਤਾਲ ਦੇ ਟੈਕਨੀਕੀ ਦੌਰੇ ਜਾਏ ਕੀ ਕਰਨਾ ਚਾਹੁੰਦੇ ਹੈ ਇਹ ਚੈਕਿੰਗ ਨਹੀਂ ਹੈ ਇਹ ਜਸਟ ਇੱਕ ਸਪੋਰਟਿਵ ਸੁਪਰਵਾਈਜ਼ਨ ਹੈ ਮੇਰਾ ਫਸਟ ਰਾਉਂਡ ਹੈ ਜਦੋਂ ਦਾ ਮੈਂ ਸਿਵਲ ਸਰਜਨ ਬਣਿਆ ਚੈਕਿੰਗ ਹੁੰਦੀ ਹੈ ਚਾਨ ਟੈਕਿੰਗ ਜਾਂ ਸਾਪਾ ਹੁੰਦਾ ਹੈ ਸ਼ਾਕਾ ਨਹੀਂ ਬਲਕਿ ਮੈਂ ਐਸਐਮ ਸਾਹਿਬ ਨੂੰ ਦੱਸ ਕੇ ਆਇਆ ਸੀ ਕਿ ਮੈਂ ਜਾ ਰਿਹਾ ਐਟ ਇਜ਼ ਰੂਟੀਨ ਅ ਸਪੋਰਟਿਵ ਸੁਪਰਵਾਈਜ਼ਨ ਤੇ ਸਭ ਤੋਂ ਵੱਡੀ ਗੱਲ ਹੈ ਜਿਹੜਾ ਸਬ ਡਿਵੀਜ਼ਨ ਹਸਪਤਾਲ ਸਮਰਾਲਾ ਹੈ ਇਹ ਅੱਜ ਦੀ ਡੇਟ ਦੇ ਪੰਜਾਬ ਦੇ ਜਿਹੜੇ ਸਬ-ਡਿਵੀਜ਼ਨ ਹਸਪੀਟਲ ਨੇ ਉਹਨਾਂ ਚੋਂ ਨੰਬਰ 1 ਹੈ ਤੇ ਬਹੁਤ ਵਧੀਆ ਪਰਫਾਰਮ ਕਰ ਰਿਹਾ ਹੈ ਇਸ ਦੇ ਲਈ ਮੈਂ ਬਲਕਿ ਸਾਰੇ ਸਟਾਫ ਨੂੰ ਵਧਾਈ ਦੇਣ ਵੀ ਆਇਆ ਤੇ ਹਲਾਸ਼ਿਰ ਗਿਆ। ਸਰ ਜਿੰਨੇ ਕੇ ਉਹ 2-3 ਟਿਕਟਸ ਨੂੰ ਤੇ ਸਰ ਜਰੂਰ ਜੁੜੇ। ਪਰ ਇਹਦੇ ਵਿੱਚ ਵੀ ਕੋਈ ਮਤਲਬ ਵਾਧਾ ਕਰਨ ਦੇ ਵਿੱਚ ਜੇ ਸਰਕਾਰ ਨੂੰ ਦੱਸੋਗੇ ਜਿੰਨੇ ਕੋਈ ਇੱਥੇ ਘਾਟ ਮੈਦੂ ਹੋਊਗਾ। ਹੁਣ ਐਕਚੁਅਲੀ ਉਹ ਸਾਰਾ ਬਲਕਿ ਸਾਡੇ ਡਾਕਟਰ ਅਨਿਲ ਕੋਇਲ ਨੇ ਕਿ ਜਿਹੜੇ ਪੰਜਾਬ ਹੈਲਥ ਸੈਸ਼ਨ ਕਾਰਪੋਰੇਸ਼ਨ ਨੇ ਹੁਣੇ ਡਾਇਰੈਕਟਰ ਲਾਏ ਨੇ ਉਹ ਵਿਜੀਟ ਕਰ ਰਹੇ ਨੇ ਸਾਰੇ ਪੰਜਾਬ ਦੇ ਵਿੱਚ ਉਹ ਲੋਕਿਆਣੇ ਚ ਵੀ ਆਉਣਗੇ ਜਿਹੜੀਆਂ ਇਹ ਦਿਨ ਚ ਮੱਛੀਵੜਾ ਸਾਉਂਦ ਦੇ ਵਿੱਚ ਲੇਕਿਨ ਨਕਲੀ ਅੰਡੇ ਦਾ ਪਲਾਸਟਿਕ ਦੇ ਅੰਡੇ ਦਾ ਮਾਮਲਾ ਬਹੁਤ ਸੋਸ਼ਲ ਤੇ ਵਾਇਰਲ ਹੋ ਗਿਆ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਕੀ ਤੁਸੀਂ ਕਰ ਸਕਦੇ? ਉਹਦੇ 'ਚ ਮੈਨੂੰ ਐਸਐਮਓ ਸਾਹਿਬ ਜਿਹੜੇ ਸਾਡੇ ਮੱਛੀਵੜਾ ਦੇ ਹਨ ਉਹਨਾਂ ਦੀ ਇੱਕ ਲੈਟਰ ਆਈ ਹੈ ਮੈਂ ਜ਼ਿਲ੍ਹਾ ਸਿਹਤ ਅਫਸਰ ਨੂੰ ਮਾਰਕ ਕਰਤੀ ਹੈ ਉਹ ਲਾਜ਼ਮੀ ਉਤੇ ਐਕਸ਼ਨ ਲੈਣਗੇ। ਸਰ ਇਲੈਕਸ਼ਨ ਨੂੰ ਕਿਸ ਤਰ੍ਹਾਂ ਹੋਊਗਾ ਸਾਧਕੀ? ਕੋਈ ਜਿਹੜਾ ਵੀ ਕਾਨੂੰਨ ਮੁਤਾਬਕ ਉਹਨਾਂ ਦੇ ਫੂਡ ਸੇਫਟੀ ਐਂਡ ਸਟੈਂਡਰਡ ਐਕਟ ਦੇ ਮੁਤਾਬਕ ਖੋਲਣਾ ਲਾਜ਼ਮੀ ਹੋਵੇਗਾ। ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV